ਧੀਏ ਸਾਡਾ ਦੋਗਲਾ ਸਮਾਜ ਨੀ, ਧੀਏ ਸਾਡੇ ਚੰਦਰੇ ਰਿਵਾਜ ਨੀ। ਧੀਏ ਸਾਡਾ ਦੋਗਲਾ ਸਮਾਜ ਨੀ, ਧੀਏ ਸਾਡੇ ਚੰਦਰੇ ਰਿਵਾਜ ਨੀ। ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਓ ਧੀਆਂ ਕੋਲੋਂ ਹੁੰਦੇ ਅਪਰਾਧ ਨੀ। ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਧੀਆਂ ਕੋਲੋਂ ਹੁੰਦੇ ਅਪਰਾਧ ਨੀ। ਉੱਚਾ ਰੁਤਬਾ ਏ ਮਰਦ ਦੀ ਮੁੱਛ ਦਾ, ਓਏ ਉੱਚਾ ਰੁਤਬਾ ਏ ਮਰਦ ਦੀ ਮੁੱਛ ਦਾ, ਓ ਤੇਰੀ ਗੁੱਤ ਦੀ ਤਾਂ ਦੱਸ ਕੀ ਮਜਾਲ ਨੀ। ਜੇ ਤੂੰ ਕਰਦੇਂ ਸ਼ਿਕਾਇਤ ਕਿਤੇ ਭੁੱਲ ਕੇ, ਓ ਪਹਿਲਾਂ ਤੇਰੇ ਤੇ ਹੀ ਉੱਠਦੇ ਸਵਾਲ ਨੀ। ਧੀ ਬਾਬਲ ਦੀ ਪੱਗ ਨਾਲ ਨੂੜਤੀ, ਧੀ ਬਾਬਲ ਦੀ ਪੱਗ ਨਾਲ ਨੂੜਤੀ, ਓ ਪੁੱਤ ਆਮੜੀ ਦੀ ਚੁੰਨੀ ਤੋਂ ਆਜ਼ਾਦ ਨੀ। ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਓ ਧੀਆਂ ਕੋਲੋਂ ਹੁੰਦੇ ਅਪਰਾਧ ਨੀ। ਜਦੋਂ ਕੱਢਣਾ ਕਸੂਰ ਤੇਰਾ ਹੋਵੇ ਨੀ, ਓ ਜਦੋਂ ਕੱਢਣਾ ਕਸੂਰ ਤੇਰਾ ਹੋਵੇ ਨੀ, ਓ ਕਹਿੰਦੇ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ। ਉਂਝ ਮੁੰਡੇ ਨੂੰ ਕਦੇ ਨਾ ਕਹਿੰਦੇ ਭੱਜ ਗਿਆ, ਓ ਮਿਹਣਾ ਧੀਆਂ ਨੂੰ ਮਿਲਦਾ ਏ ਭੱਜ ਗਈ। ਪੁੱਤ ਚਿੱਕੜ 'ਚ ਲੇਟ ਕੇ ਨਾ ਲਿੱਬੜੇ, ਓ ਪੁੱਤ ਚਿੱਕੜ 'ਚ ਲੇਟ ਕੇ ਨਾ ਲਿੱਬੜੇ, ਧੀ ਹੱਸ ਪਵੇ ਲੱਥਦੇ ਨਾ ਦਾਗ ਨੀ। ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਓ ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਓ ਧੀਆਂ ਕੋਲੋਂ ਹੁੰਦੇ ਅਪਰਾਧ ਨੀ। ਤੇਰੀ ਚੁੱਪ ਤੇ ਪਖੰਡ ਸਾਰੇ ਨੱਚਦੇ, ਓ ਤੇਰੀ ਚੁੱਪ ਤੇ ਪਖੰਡ ਸਾਰੇ ਨੱਚਦੇ, ਤੇਰੀ ਲਾਜ ਤੇ ਹੀ ਨੱਚਣ ਵਧੀਕੀਆਂ। ਓ ਕੁਝ ਝੰਡੇ ਤੂੰ ਬਣਾ ਲੈ ਚੁੰਨੀ ਪਾੜ ਕੇ, ਸਭ ਮੱਥੇ ਉੱਤੋਂ ਪੂੰਝਦੇ ਕੁਰੀਤੀਆਂ। ਸੋਚ ਧੀਆਂ ਨੂੰ ਜੋ ਬੰਧਨਾਂ 'ਚ ਰੱਖਦੀ, ਓ ਸੋਚ ਧੀਆਂ ਨੂੰ ਜੋ ਬੰਧਨਾਂ 'ਚ ਰੱਖਦੀ, ਓਏ ਉਹਦੀ ਪਿੱਲ ਪਿੱਲੀ ਹੁੰਦੀ ਬੁਨਿਆਦ ਨੀ। ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਓ ਪੁੱਤਾਂ ਕੋਲੋਂ ਗਲਤੀ ਹੋ ਜਾਂਦੀ ਐ, ਓ ਧੀਆਂ ਕੋਲੋਂ ਹੁੰਦੇ ਅਪਰਾਧ ਨੀ। ਧੀਏ ਸਾਡਾ ਦੋਗਲਾ ਸਮਾਜ ਨੀ, ਓ ਧੀਏ ਸਾਡੇ ਚੰਦਰੇ ਰਿਵਾਜ ਨੀ। ਧੀਏ ਸਾਡਾ ਦੋਗਲਾ ਸਮਾਜ ਨੀ, ਓ ਧੀਏ ਸਾਡੇ ਚੰਦਰੇ ਰਿਵਾਜ ਨੀ।